ਵੱਲੋਂ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਕਾਨਫਰੰਸ ਕਰ ਰਹੇ ਹਾਂ, ਜੋ ਕਿ ਕੱਲ ਅਸੀਂ ਕਾਨਫਰੰਸ ਕਰਕੇ ਸੁਨੇਹਾ ਲਾਇਆ ਸੀ ਕਿ 30 ਤਰੀਕ ਨੂੰ ਥਾਣਾ ਚੱਕ ਵੈਰੋਕਾ ਵਿਖੇ ਧਰਨਾ ਲਗਾਵਾਂਗੇ। ਕੁਝ ਮਸਲੇ ਨੇ ਜਿਹੜੇ ਗੰਭੀਰ ਨੇ, ਵਾਰ-ਵਾਰ ਕੱਲ ਵੀ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀ। ਅੱਜ ਵੀ ਅਸੀਂ ਇਸ ਮੈਸੇਜ ਰਾਹੀਂ ਦੱਸਣਾ ਚਾਹੁੰਦੇ ਹਾਂ, ਪਾਲੀਵਾਲ ਦੇ ਨੌਜਵਾਨ ਦਾ ਕਤਲ ਹੋਇਆ ਹੈ, ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਤਰ੍ਹਾਂ ਨੌਜਵਾਨ ਪਾਲੀਵਾਲ ਦੇ ਮੁੰਡੇ ਨੂੰ ਚੱਕ ਕੇ ਲੈ ਕੇ ਕਹੀਆਂ ਨਾਲ ਵੱਢ ਦਿੱਤਾ ਗਿਆ ਹੈ, ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਪਿੰਡ ਚੱਕ ਬਲੋਚਾਂ ਦੇ ਨੌਜਵਾਨ ਦੀ ਲੱਤਾਂ ਬਾਹਾਂ ਤੋੜ ਦਿੱਤੀਆਂ, ਵੱਢ ਦਿੱਤੀਆਂ ਗਈਆਂ ਨੇ ਬਦਮਾਸ਼ਾਂ ਵੱਲੋਂ ਪਿਸਤੌਲ ਤੇ ਕਾਪੇ ਕਿਰਪਾਨਾਂ ਲੈ ਕੇ, ਉਹ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਤਰ੍ਹਾਂ ਦਾ ਮਸਲਾ ਹੈ ਬਾਹਮਣੀਵਾਲ ਪਿੰਡ ਦਾ, ਇੱਕ ਨੌਜਵਾਨ ਨੂੰ ਚੱਕ ਕੇ ਲਿਜਾਂਦਿਆਂ ਦੀ ਵੀਡੀਓ ਜਿਹੜੀ ਏ ਉਹ ਸਾਡੇ ਕੋਲ ਏ, ਤੇ ਨਾਲ ਹੀ ਪਹਿਲਾਂ ਉਹਨਾਂ ਘਰ ਦੇ ਵਿੱਚ ਐਂਟਰ ਕਰਕੇ ਕੁੱਟ ਕੇ ਬੇਹੋਸ਼ ਕੀਤਾ ਜਾਂਦਾ ਹੈ। ਇੱਕ ਬੱਚੀ ਉੱਤੇ ਬੈਠ ਕੇ ਰੋ ਰਹੀ ਏ, ਉਹ ਸਾਡੇ ਕੋਲ ਠੋਸ ਸਬੂਤ ਨੇ। ਇਸੇ ਤਰ੍ਹਾਂ ਦਾ ਮਾਮਲਾ ਇੱਕ ਪਿੰਡ ਪੜੋਲੀ ਵਾਲੇ ਦਾ ਹੈ। ਪੜੋਲੀ ਵਾਲੇ ਦੇ ਨੌਜਵਾਨ ਨੂੰ ਘਰੋਂ ਚੱਕ ਕੇ ਲੈ ਜਾਂਦੇ ਨੇ ਅਸਲੇ ਦੀ ਨੋਕ ਤੇ, ਬੰਦੂਕਾਂ ਪਿਸਤੌਲ ਵਿਖਾ ਕੇ ਉਹਦੀ ਕੁੱਟਮਾਰ ਬਾਹਰ ਜਾ ਕੇ ਕੀਤੀ ਜਾਂਦੀ ਏ। ਜਦੋਂ ਸਾਰਾ ਪਿੰਡ ਲਹਿੰਦਾ ਹੈ, ਫਿਰ ਉਹ ਬਦਮਾਸ਼ ਜਿਹੜੇ ਭੱਜਦੇ ਨੇ। ਕੁਝ ਪੁਲਿਸ ਮੁਲਾਜ਼ਮ ਨੂੰ ਜਦੋਂ ਫੋਨ ਕਰਦੇ ਨੇ ਤਾਂ ਪਤਾ ਪਿੰਡ ਸਾਰਾ ਲਹਿ ਪਿਆ। ਫਿਰ ਜਿਹੜੇ ਅੱਤ ਚੱਕੀ ਹੋਈ ਬਦਮਾਸ਼ ਜਿਹੜੇ ਨੇ, ਉਹ ਜਿਹੜੇ ਬਾਅਦ ਵਿੱਚ ਭੱਜ ਕੇ ਜਾਂਦੇ ਨੇ। ਸੋ ਉਹ ਸਾਡੇ ਕੋਲੋਂ ਉਹਨਾਂ ਨੇ ਬਦਮਾਸ਼ਾਂ ਨੇ ਫੋਨ ਕਰਿਆ ਹੈ ਕਿ ਤੁਹਾਡੀ ਸਾਰੇ ਪਰਿਵਾਰ ਦੀ ਲੁਪਰੀ ਲਾਹਣੀ ਹੈ। ਉਹ ਸਾਡੇ ਕੋਲ ਸਬੂਤ ਨੇ, ਜਿਹੜੇ ਸਬੂਤ ਲੈ ਕੇ ਅਸੀਂ SHO ਸਾਹਿਬ ਦੇ ਪੇਸ਼ ਕੀਤੇ, ਕਿਉਂਕਿ ਜਿਹੜੇ ਮੁੰਡੇ ਨੂੰ, ਨੌਜਵਾਨ ਨੂੰ ਚੱਕ ਕੇ ਲੈ ਜਾਂਦੇ ਨੇ, ਉਸ ਨੌਜਵਾਨ ਨੂੰ SHO ਦੁਆਰਾ ਇਹ ਕਿਹਾ ਜਾਂਦਾ ਹੈ ਕਿ ਤੂੰ ਜਾ ਕੇ ਰਾਜੀਨਾਮਾ ਕਰ ਲੈ, ਕਿਉਂਕਿ ਮੇਰੇ ਤੇ ਸਿਆਸੀ ਦਬਾਅ ਹੈ, ਨਹੀਂ ਤਾਂ ਤੇਰੇ ਤੇ ਉਲਟਾ ਪਰਚਾ ਕਰ ਦਿੱਤਾ ਜਾਵੇਗਾ। ਫਿਰ ਪਿੰਡ ਦੀ ਪੰਚਾਇਤ, ਪਿੰਡ ਦੇ ਮੋਤਬਰ ਆਦਮੀ ਵਿੱਚ ਪੈਂਦੇ ਨੇ ਤਾਂ ਉਹਨੂੰ ਛੁਡਵਾਉਣ ਦਾ ਕੰਮ ਕਰਦੇ ਨੇ। ਸੋ ਇਹੋ ਜਿਹੇ ਗੰਭੀਰ ਮਸਲੇ ਜਿਹੜੇ ਸਾਡੇ ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਕਿਸੇ ਧਰਨੇ ਮੁਜ਼ਾਹਰੇ ਦੇ ਹੱਲ ਹੋਣੇ ਚਾਹੀਦੇ ਨੇ। SHO ਦਾ ਨੈਤਿਕ ਫਰਜ਼ ਬਣਦਾ ਹੈ, ਪਰ ਕੋਈ ਹੱਲ ਨਹੀਂ ਕਰ ਰਿਹਾ ਉਹ ਕੋਈ ਵੀ। ਇੱਥੋਂ ਤੱਕ ਸੱਤਾਧਾਰ ਧਿਰ ਵਾਲੇ ਸਰਪੰਚ ਵੀ, ਜਿਹੜੀ ਉਹਨਾਂ ਦੀ ਕਾਨਫਰੰਸਾਂ ਵੀ ਹੋ ਰਹੀਆਂ ਨੇ, ਕਹਿ ਰਹੇ ਨੇ ਕਿ ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਕਰ ਰਿਹਾ। ਜੇਕਰ ਉਹ ਵੀ ਕਾਨਫਰੰਸ ਵਿੱਚ ਕਹਿੰਦੇ ਨੇ ਕਿ ਇੱਕ ਸ਼ਰੇਆਮ ਬਦਮਾਸ਼ਾਂ ਨਾਲ ਵੱਢਿਆ ਜਾਂਦਾ ਹੈ। ਬਦਮਾਸ਼ ਸ਼ਰੇਆਮ ਇਲਾਕੇ ਵਿੱਚ ਉਹੀ ਨੇ ਜਿਹੜੀਆਂ ਲੁੱਟਾਂ ਖੋਹਾਂ ਕਰਦੇ ਨੇ, ਕਿਸੇ ਨਾਲ ਮਾੜਾ ਜਿਹਾ ਲੜਾਈ ਝਗੜਾ ਹੁੰਦਾ ਹੈ, ਉਹਨਾਂ ਨਾਲ ਕਾਪਿਆਂ ਨਾਲ ਵਾਰ ਕਰ ਦਿੰਦੇ ਨੇ ਤੇ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ। ਉਹੀ ਵਾਰਦਾਤਾਂ ਜਿਹੜੀਆਂ ਅਲੱਗ-ਅਲੱਗ ਪਿੰਡਾਂ ਵਿੱਚ ਵਾਪਰ ਰਹੀਆਂ ਨੇ। ਮੈਂ ਕਹਿ ਸਕਦਾ ਸੱਤਾਧਾਰ ਧਿਰ ਵਾਲੇ ਨਾਲ ਸੰਬੰਧ ਰੱਖਣ ਵਾਲੇ ਸਰਪੰਚ ਨੇ, ਉਹ ਵੀ ਉਹਨਾਂ ਤੋਂ ਤੰਗ ਪਰੇਸ਼ਾਨ ਆਏ ਹੋਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤਾਂ ਵਾਰ-ਵਾਰ ਜਿਹੜਾ SHO ਨੂੰ ਕਿਹਾ ਜਾਂਦਾ ਹੈ, ਪਰ SHO ਸਿਰਫ ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਕਰਦਾ। ਜਿਸ ਵਿੱਚ ਪੈਸਾ ਮਿਲੇਗਾ, ਪੈਸਾ ਆਵੇਗਾ, ਤਕਰੀਬਨ ਉਹੀ ਕੰਮ ਕਰੇਗਾ। ਇੱਕ ਹੋਰ ਨੌਜਵਾਨ ਸਾਡੇ ਦਾ ਹੈ ਮਸਲਾ ਹੈ, ਇਹਦਾ ਵੀ ਇਸ ਤਰ੍ਹਾਂ ਦਾ ਕੋਈ ਮਸਲਾ ਸੀ, ਭਾਵੇਂ ਉਹਦਾ ਰਾਜੀਨਾਮਾ ਕਰਾ ਦਿੱਤਾ ਜਾਂਦਾ, ਪਰ ਇਹਨਾਂ ਤੋਂ ਸਪਸ਼ਟ 10,000 ਰੁਪਇਆ ਮੰਗਾ ਗਿਆ। 10,000 ਰੁਪਇਆ ਲਿਆ ਤਾਂ ਮੈਂ ਕਾਰਵਾਈ ਅੱਗੇ ਤੋਰਾਂਗਾ, ਨਹੀਂ ਤਾਂ ਮੈਂ ਨਹੀਂ ਤੋਰਾਂਗਾ। ਮਤਲਬ ਕਿ ਇਸ ਤਰ੍ਹਾਂ ਦੇ ਗੰਭੀਰ ਮਸਲੇ ਨੇ। ਤੇ ਨਾਲ ਹੀ ਨਾਲ ਕਹਿ ਲਈਏ, ਜੇਕਰ ਨਸ਼ੇ ਦੀ ਗੱਲ ਕਰ ਲਈਏ, ਇਲਾਕੇ ਵਿੱਚ ਬਹੁਤ ਨਸ਼ਾ ਚੱਲ ਰਿਹਾ ਹੈ। ਜਿੱਥੇ ਪੰਜਾਬ ਵਿੱਚ ਨਸ਼ਾ ਵਿਰੁੱਧ ਯੁੱਧ ਚੱਲਿਆ ਹੋਇਆ ਹੈ ਇੱਥੋਂ ਦਾ SHO ਦੀ। ਮੈਂ ਕਹਾਂਗਾ ਮਾਨਯੋਗ SSP ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਸੀਂ ਪੜਤਾਲ ਕਰ ਲਓ, ਇਸ SHO Paramjit ਦੀ ਪ੍ਰਾਪਰਟੀ ਚੈੱਕ ਕਰ ਲਓ ਕਿ ਜਦੋਂ ਲੱਗਿਆ ਸੀ ਉਸ ਸਮੇਂ ਕਿੰਨੀ ਸੀ, ਹੁਣ ਕਿੰਨੀ ਪ੍ਰਾਪਰਟੀ ਜਿਹੜੀ ਇਕੱਠੀ ਕਰ ਰਿਹਾ ਹੈ। ਇੱਥੋਂ ਦਾ ਇਹਨੇ ਆਪਣੇ ਨਾਲ ਇੱਕ ਚਮਚਾ ਰੱਖਿਆ ਹੋਇਆ ਹੈ ਰਾਜ ਕੁਮਾਰ, ਉਹਦੀਆਂ ਰਿਕਾਰਡਿੰਗਾਂ ਵੀ ਸਾਡੇ ਕੋਲ ਨੇ, ਜਿਹੜੀ ਪੈਸੇ ਦੀ ਜਿਹੜੀ ਮੁੱਕ ਮੁਕਾਈ ਕਰਦੀ ਏ। ਇਹਦੇ ਨਾਲ ਪਿੱਛੇ ਦਫ਼ਤਰ ਬਣਾਇਆ ਹੋਇਆ ਹੈ, ਉਹਨੂੰ ਸੀਏ ਸਟਾਫ ਕਹਿੰਦੇ ਨੇ, ਸੀਏ ਸਟਾਫ 2 ਏ। ਉੱਥੇ ਜਿਹੜਾ ਸਮਾਨ ਇਕੱਠਾ ਕਰਦੇ ਨੇ, ਜੋ ਵੀ ਕਿਧਰੋਂ ਆਉਂਦਾ ਹੈ, ਸ਼ਰਾਬ ਵਾਲੇ ਫੜਨ, ਭੱਠੀ ਵਾਲੇ ਫੜਨ, ਉਹ ਸਮਾਨ ਲਿਆ ਕੇ ਉੱਥੇ ਜਿਹੜਾ ਜੋੜਤਾ ਜਾਂਦਾ ਹੈ। ਜਿਹੜੇ ਇੱਥੇ ਸਮਗਲਿੰਗ ਕਰਨ ਵਾਲੇ ਨੇ, ਉਹ ਉਹਨਾਂ ਕੋਲ ਮੁੱਲ ਲੈ ਜਾਂਦਾ 4000, 5000, 10,000 ਦਾ। ਉਹ ਦਾਰੂ ਕੱਢਣ ਦਾ ਕੰਮ, ਹੋਰ ਦੋ ਨੰਬਰ ਦਾ ਕੰਮ ਕਰਨ ਦਾ ਕੰਮ ਕਰਦੇ ਨੇ। ਸੋ ਇਸੇ ਤਰ੍ਹਾਂ ਸਾਡੇ ਰੇਤੇ ਦੇ ਸ਼ਰੇਆਮ ਟਰਾਲੀਆਂ ਜਾ ਰਹੀਆਂ ਨੇ, ਜਿਸ ਸੰਬੰਧੀ SHO ਨੂੰ ਵਾਰ-ਵਾਰ ਕਿਹਾ ਜਾਂਦਾ ਹੈ, ਵੀਡੀਓ ਪਾਈਆਂ ਜਾਂਦੀਆਂ ਨੇ, ਪਰ SHO ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਸਾਰੀ ਜਿਹੜੀ ਇਹ ਇੱਥੋਂ ਦੀ ਲਾਅ ਐਂਡ ਆਰਡਰ ਦਾ ਜਿਹੜਾ ਮਜ਼ਾਕ ਉੱਡਿਆ ਪਿਆ ਹੈ, ਇਸ ਤੋਂ ਤੰਗ ਆ ਕੇ ਅਸੀਂ ਜਿਹੜਾ ਕੱਲ੍ਹ ਦਾ ਅਸੀਂ ਐਲਾਨ ਕਰਿਆ ਸੀ ਤੇ ਅੱਜ ਪ੍ਰਦਰਸ਼ਨ ਕਰਨਾ ਸੀ। ਸੋ ਅਸੀਂ ਜਿਹੜਾ ਪ੍ਰਦਰਸ਼ਨ ਮੁਲਤਵੀ ਕਰ ਰਹੇ ਹਾਂ, ਕਿਉਂਕਿ ਮਾਨਯੋਗ SSP ਸਾਹਿਬ ਸਾਡੇ ਵੱਡੇ ਭਰਾਵਾਂ ਵਰਗੇ ਨੇ। ਉਹਨਾਂ ਨੇ ਸਾਨੂੰ ਮੈਸੇਜ ਕੀਤਾ, ਉਹਨਾਂ ਨਾਲ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ। ਉਹਨਾਂ ਨੇ ਸਾਡੇ ਪਹਿਲਾਂ ਵੀ ਕਈ ਮਸਲੇ ਹੱਲ ਕਰੇ ਨੇ। ਹੁਣ ਦੇ ਮਸਲੇ ਬਾਰੇ ਉਹਨਾਂ ਕਿਹਾ ਹੈ ਕਿ ਮੰਤਰੀ ਮੁੰਤਰੀ ਆਏ ਹੋਏ ਨੇ, ਸਾਨੂੰ ਉਹ ਡਿਊਟੀ ਸਾਡੀ ਬਣਦੀ ਏ। ਅਸੀਂ ਵੀ ਸਮਝਦੇ ਹਾਂ ਇਹ ਗੱਲ। ਹੜ੍ਹ ਪੀੜਤਾਂ ਦੇ ਕਾਰਨ ਕਈ ਸੌ ਕਰੋੜਾਂ ਦਾ ਜਿੱਥੇ ਬਾਰਡਰ ਪੱਟੀ ਤੇ ਸਾਡੇ ਜਿਹੜੇ ਪਰਿਵਾਰ ਆ, ਜਿਹੜੇ ਸਾਡੇ ਮਜ਼ਦੂਰੀ ਨਾਲ ਸੰਬੰਧ ਰੱਖਣ ਪਰਿਵਾਰ ਨੇ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਉਹ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਰਹੇ ਨੇ, ਉਹਨਾਂ ਦੇ ਪਸ਼ੂ ਰੁੜ੍ਹ ਰਹੇ ਨੇ। ਕਿੰਨਾ ਜਿਹੜਾ ਪਹਿਲੇ ਕੁਦਰਤੀ ਆਫਤ ਆਈ ਵੀ ਏ, ਅਸੀਂ ਸਮਝਦੇ ਹਾਂ ਇਹ ਗੱਲ। ਉਹਨਾਂ ਨੇ ਇਸ ਕਾਰਨ ਸਮਾਂ ਮੰਗਿਆ ਕਿ 2 ਦਿਨ ਦਾ ਮੈਨੂੰ ਸਮਾਂ ਦਿਓ, ਨਹੀਂ ਤਾਂ ਅੱਜ ਹੀ ਉਹਨਾਂ ਬੁਲਾ ਕੇ ਮਸਲੇ ਹੱਲ ਕਰਾ ਦੇਣੇ ਸਨ। ਉਹਨਾਂ ਨੇ ਬਕਾਇਦਾ ਵਿਸ਼ਵਾਸ ਦਵਾਇਆ ਹੈ ਕਿ ਜਿਹੜੇ ਤੁਹਾਡੇ ਮਸਲੇ ਜਾਇਜ਼ ਮਸਲੇ ਨੇ, ਉਹਨਾਂ ਨੂੰ ਤੁਰੰਤ ਹੱਲ ਕਰਾ ਕੇ ਜਿਹੜਾ ਮਸਲਿਆਂ ਨੂੰ ਲਟਕਾਇਆ ਗਿਆ ਬਿਨਾਂ ਗੱਲੋਂ, ਉਹ ਅਸੀਂ ਕਾਰਵਾਈ ਜਿਹੜਾ ਮਾਨ ਸੰਬੰਧਿਤ SHO ਉਹਦੇ ਤੇ ਕਰਾਵਾਂਗੇ। ਨਾਲ ਹੀ ਮਾਨਯੋਗ SSP ਸਾਹਿਬ ਤੋਂ ਅਸੀਂ ਜਿਹੜਾ ਧਰਨਾ ਅੱਜ ਦਾ ਮੁਲਤਵੀ ਕਰਿਆ ਹੈ, ਅਸੀਂ ਮੰਗ ਕਰਾਂਗੇ ਕਿ ਉਨੀ ਦੇਰ ਤੱਕ ਇਹਦੀ ਪੜਤਾਲ ਕਰਕੇ ਕਿ ਇਹਨੇ ਕਿੰਨਾ ਇੱਥੇ ਗੰਦ ਪਾਇਆ ਹੋਇਆ ਹੈ, ਕਿੰਨਾ ਨਸ਼ਾ ਵਿਕਾ ਰਿਹਾ ਹੈ। ਇੱਥੋਂ ਤੱਕ ਜਿਹੜਾ ਨਸ਼ਾ ਕਰਨ ਵਾਲੇ ਨੇ ਉਹਨਾਂ ਨੂੰ ਫੜ ਲਿਆ ਜਾਂਦਾ ਹੈ, ਨਸ਼ਾ ਵੇਚਣ ਵਾਲਿਆਂ ਨੂੰ ਉਹਨਾਂ ਨੂੰ ਰਿਆਇਤ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਹੋਰ ਕੰਮ ਕਰੋ, ਹੋਰ ਕਮਾਈ ਕਰੋ, ਤਾਂ ਜੋ ਸਾਡੇ ਖਜ਼ਾਨੇ ਭਰੀਂਦੇ ਰਹਿਣ। ਸੋ ਇਸ ਕਰਕੇ ਜਿਹੜੇ ਇੱਥੇ ਸ਼ਰੇਆਮ ਨਸ਼ੇ ਵਾਲਿਆਂ ਕੋਲ ਪੈਸਾ ਲਿਆ ਜਾ ਰਿਹਾ ਹੈ, ਨਸ਼ਾ ਵਿਕ ਰਿਹਾ ਹੈ, ਇਸ ਖਿਲਾਫ ਜਿਹੜੀ ਅਸੀਂ ਮੁਹਿੰਮ ਛੇੜੀ ਹੋਈ ਹੈ ਤੇ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਸਾਡਾ ਝੰਡਾ ਪਹਿਲਾਂ ਹੀ ਲੋਕਾਂ ਦੇ ਹੱਕ ਲਈ ਖੜਾ ਹੁੰਦਾ ਹੈ। ਸੋ ਉਸ ਲਈ ਅਸੀਂ ਅੱਜ ਦਾ ਧਰਨਾ ਜਿਹੜਾ ਮੁਲਤਵੀ ਕਰਿਆ ਹੈ। ਜੇ ਸਾਡੇ ਮਸਲੇ ਭਵਿੱਖ ਵਿੱਚ ਹੱਲ ਨਾ ਕੀਤੇ ਗਏ, ਜਿਵੇਂ ਮਾਨਯੋਗ SSP ਨੇ ਵਿਸ਼ਵਾਸ ਦਵਾਇਆ ਹੈ, ਸਾਨੂੰ ਯਕੀਨ ਹੈ 100% ਕਿ ਸਾਡੇ ਹੱਲ ਹੋ ਜਾਣਗੇ। ਜੇ ਹੱਲ ਨਾ ਕੀਤੇ ਗਏ ਤਾਂ ਮਜਬੂਰ ਹੋ ਕੇ ਅਗਲਾ ਜਿਹੜਾ ਅਸੀਂ ਪ੍ਰਦਰਸ਼ਨ ਤੈਅ ਕਰਾਂਗੇ। ਅੱਜ ਵੀ ਤਕਰੀਬਨ 200-400 ਦੀ ਗਿਣਤੀ ਵਿੱਚ ਅਸੀਂ ਪ੍ਰਦਰਸ਼ਨ ਕਰਨਾ ਸੀ, ਪਰ ਜਿਹੜਾ ਮਾਨਯੋਗ SSP ਸਾਹਿਬ, ਮਾਨਯੋਗ CID, ਜਿਹੜਾ ਇਹਨਾਂ ਦੀ ਇੰਟੈਲੀਜੈਂਸ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਵੱਲੋਂ ਧਰਨਾ ਮੁਲਤਵੀ ਕਰਨ ਨੂੰ ਕਿਹਾ ਗਿਆ, ਵਿਸ਼ਵਾਸ ਦਵਾਇਆ ਗਿਆ ਮਸਲੇ ਹੱਲ ਕਰਨ ਦਾ। ਸੋ ਅੱਜ ਦਾ ਅਸੀਂ ਜਿਹੜਾ 30 ਤਰੀਕ ਦਾ ਧਰਨਾ ਸੀ, ਇਸ ਨੂੰ ਮੁਲਤਵੀ ਕਰ ਰਹੇ ਹਾਂ ਜੀ।